ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਗੱਲ ਹੈ ਮਾਨ ਸਨਮਾਨ ਦੀ ਲੜਾਈ। ਲੜਾਈ ਉਹ ਜਿਹੜੀ ਅਸੀਂ ਬਹੁਤ ਪਿੱਛੇ ਸਮੇਂ ਤੋਂ ਲੜ ਰਹੇ ਹਾਂ, ਕਿਉਂਕਿ ਮਾਨ ਸਨਮਾਨ ਦੀ ਲੜਾਈ ਅੱਜ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਲੜ ਰਹੇ ਆ। ਹਰ ਇੱਕ ਦੇ ਨਾਲ ਹਿੱਕ ਠੋਕ ਕੇ ਉਹ ਲੜਾਈ ਲੜ ਰਹੀ ਹੈ ਜਿਹੜੀ ਮਾਨ ਸਨਮਾਨ ਦੀ ਲੜਾਈ ਹੋਵੇ। ਅੱਜ ਰਾਜਾ ਵੜਿੰਗ, ਪਹਿਲਾਂ ਨਿਰਮਲ ਸਿੰਘ ਦੀ ਲੜਾਈ, ਅੱਜ ਰਾਜਾ ਵੜਿੰਗ ਨੂੰ ਤੁਸੀਂ ਤਲਬ ਕੀਤਾ ਛੇ ਨਵੰਬਰ ਨੂੰ। ਕੀ ਕਾਰਨ ਹੋ ਗਈ ਕਿ ਅੱਜ ਵੀ ਅਸੀਂ ਉਹ ਪਿਛਲੀਆਂ ਸਦੀਆਂ ਵਿੱਚ ਘੁੰਮਦੇ ਹਾਂ ਜਦੋਂ ਇਹ ਤਸੀਹੇ ਸਾਰੇ ਝੱਲੇ ਅਸੀਂ ਆਪਣੇ ਤਨ ਤੇ?
ਨਹੀਂ, ਰਾਜਾ ਵੜਿੰਗ ਜੀ ਤਰਨ ਤਾਰਨ ਵਿਧਾਨ ਸਭਾ ਚੋਣ ਦੇ ਦੌਰਾਨ ਜੋ ਮਰਹੂਮ ਸਰਦਾਰ ਬੂਟਾ ਸਿੰਘ ਜੀ ਦੇ ਕਰੈਕਟਰ ਛਵੀ ਬਾਰੇ ਜਿਸ ਤਰੀਕੇ ਨਾਲ ਬੋਲਿਆ ਗਿਆ, ਉਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਗੱਲ ਗਈ ਆ ਕਿ ਇਹਦੀ ਪੁੱਛ ਪੜਤਾਲ ਇਸ ਗੱਲ ਦੀ ਹੋਣੀ ਚਾਹੀਦੀ ਹੈ। ਉਸ ਪੁੱਛ ਪੜਤਾਲ ਦੇ ਨਜ਼ਰੀਏ ਨਾਲ ਹੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਰਾਜਾ ਵੜਿੰਗ ਜੀ ਨੂੰ ਛੇ ਨਵੰਬਰ ਦਾ ਨੋਟਿਸ ਪੇਸ਼ ਹੋਣ ਲਈ ਦਿੱਤਾ ਗਿਆ।
ਕੀ ਲੱਗਦਾ ਕਿ ਤੁਸੀਂ ਤੜੀਪਾਰ ਦੀ ਵੀ ਗੱਲ ਕੀਤੀ ਹੈ, ਬੀਜੇਪੀ ਵੀ ਅੱਜ ਤੜੀਪਾਰ ਦੀ ਗੱਲ ਕੀਤੀ, ਪਹਿਲਾਂ ਸਾਰਿਆਂ ਨੇ ਤੁਸੀਂ ਸਟਾਰਟ ਕੀਤਾ ਕਿ ਉਹਨੂੰ ਤਲਬ ਕੀਤਾ, ਉਸ ਤੋਂ ਬਾਅਦ ਇਹ ਮੁੱਦਾ ਉੱਠ ਕੇ ਆਇਆ, ਬਾਹਰ ਨਿਕਲ ਕੇ ਆਇਆ, ਰਾਜਾ ਵੜਿੰਗ ਜੀ ਨੇ ਮਾਫੀ ਵੀ ਮੰਗ ਲਈ ਹੈ। ਕੀ ਲੱਗਦਾ ਕਿ ਸਮਾਜ ਔਰ ਤੁਸੀਂ ਮਾਫ ਕਰ ਦੋਗੇ ਉਹਨੂੰ?
ਦੇਖੋ, ਜੇ ਤਾਂ ਗੁਰੂਆਂ ਰਹਿਬਰਾਂ ਦੀਆਂ ਗੱਲਾਂ ਕਰਨੀਆਂ ਹੋਣ ਤਾਂ ਉਹ ਤਾਂ ਹਮੇਸ਼ਾ ਹੀ ਮਾਫ ਕਰਨ ਵਾਲੇ ਔਰ ਮਾਫੀ ਕਰਨ ਵਾਲੇ ਨੂੰ ਵੱਡਾ ਗਿਣਦੇ ਆ, ਮਾਫੀ ਮੰਗਣ ਵਾਲੇ ਨੂੰ ਵੀ ਵੱਡਾ ਗਿਣਦੇ ਆ ਔਰ ਮਾਫ ਕਰਨ ਵਾਲੇ ਨੂੰ ਵੀ ਵੱਡਾ ਗਿਣਦੇ ਆ। ਲੇਕਿਨ ਇਹਦੇ ਨਾਲ ਨਾਲ ਇੱਕ ਕੰਸਟੀਟਿਊਸ਼ਨਲ ਕੁਛ ਗੱਲਾਂ ਨੇ, ਕੁਛ ਦਾਇਰੇ ਨੇ ਜਿਨ੍ਹਾਂ ਦੀ ਉਲੰਘਣਾ ਹੋਣ 'ਤੇ ਕੰਸਟੀਟਿਊਸ਼ਨ ਦੇ ਜਿਹੜੇ ਐਕਟ ਨੇ, ਕੰਸਟੀਟਿਊਸ਼ਨ ਦੇ ਜਿਹੜੇ ਲਾਜ਼ ਨੇ, ਉਹ ਜਿਹੜੇ ਆ ਉਹ ਐਕਟੀਵੇਟ ਹੁੰਦੇ ਨੇ। ਉਹ ਕੰਸਟੀਟਿਊਸ਼ਨਲ ਜਿਹੜੇ ਐਕਟ ਨੇ ਉਹ ਕੀ ਕਹਿੰਦੇ ਨੇ, ਉਹਦੇ ਬਾਰੇ ਅਸੀਂ ਜਿਹੜਾ ਹੈਗਾ ਆ ਪ੍ਰਸ਼ਾਸਨ ਨੂੰ, ਇਲੈਕਸ਼ਨ ਕਮਿਸ਼ਨ ਜਿਹੜਾ ਉੱਥੋਂ ਦਾ ਜ਼ਿਲ੍ਹੇ ਤਰਨ ਤਾਰਨ ਦਾ ਜਿਹੜਾ, ਚਾਹੇ ਉਹ district education district election officer ਨੇ, ਚਾਹੇ ਉਹ ਰਿਟਰਨਿੰਗ ਆਫੀਸਰ ਨੇ, ਉਹਨਾਂ ਕੋਲੋਂ ਅਸੀਂ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ ਮੰਗੀ ਆ। ਉਹ ਵੀ ਛੇ ਨਵੰਬਰ ਨੂੰ ਸਾਡੇ ਕੋਲ ਆਏਗੀ।
ਉਸ ਤੋਂ ਪਹਿਲਾਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਪ੍ਰੈਲ ਦੇ ਵਿੱਚ ਜਦੋਂ ਕਰੋਨਾ ਸੀਗਾ, ਭਾਈ ਨਿਰਮਲ ਸਿੰਘ ਜੀ ਜਿਹੜੇ ਪਦਮ ਸ਼੍ਰੀ ਸੀਗੇ, ਰਾਗੀ ਸੀਗੇ ਹਰਿਮੰਦਰ ਸਾਹਿਬ ਦੇ, ਉਹਨਾਂ ਨਾਲ ਵੀ ਇੱਦਾਂ ਹੋਇਆ ਸੀ ਜਦੋਂ ਕਰੋਨਾ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਸੰਸਕਾਰ ਵੀ ਨਹੀਂ ਕੀਤੇ ਜਾ ਰਹੇ ਸੀ। ਉਦੋਂ ਵੀ ਇੰਟਰਵਿਊ ਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਨਾਲ ਹੁੰਦਾ ਜਾ ਰਿਹਾ ਆ, ਜਾਂ ਕੋਈ ਮਜ਼੍ਹਬੀ ਸਿੱਖ ਹੈ ਜਾਂ ਐਸਸੀ ਨਾਲ, ਅੱਜ ਤੁਸੀਂ ਇੱਕ ਠੋਕ ਕੇ ਹਰ ਇੱਕ ਕਾਸਟ ਦੇ ਨਾਲ ਤੁਸੀਂ ਖੜ੍ਹਦੇ ਹੋ, ਮਾਨ ਸਨਮਾਨ ਦੀ ਲੜਾਈ ਲੱਗਦੀ ਹੈ। ਕੀ ਲੱਗਦਾ ਕਿ ਪੰਜਾਬ 'ਚ ਕਦੋਂ ਕੁ ਖਤਮ ਹੋ ਜਾਏਗੀ ਇਹ ਚੀਜ਼ਾਂ ਸਾਰੀਆਂ?
ਢਾਈ ਹਜ਼ਾਰ ਸਾਲ ਤੋਂ ਜਾਤ ਪਾਤ ਦੀ ਜਿਹੜਾ ਵਿਵਸਥਾ ਆ, ਜਦੋਂ ਅਸੀਂ ਸੋਸ਼ੀਓਲੋਜੀ ਪੜ੍ਹਦੇ ਹਾਂ, ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਦੇ ਹਾਂ ਜਾਂ ਵੱਖ-ਵੱਖ ਵਿਦਵਾਨਾਂ ਨੂੰ ਪੜ੍ਹਦੇ ਹਾਂ, ਤਾਂ ਜਾਤੀ ਦੀ ਸਿਰਜਣਾ ਢਾਈ ਹਜ਼ਾਰ ਸਾਲ ਪਹਿਲਾਂ ਹੋਈ ਆ। ਔਰ ਜੇ ਅਗਲੇ ਸੌ ਸਾਲ ਲੱਗ ਕੇ ਵੀ ਇਹ ਜਾਤੀ ਵਿਵਸਥਾ, ਜਿਹੜੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਤੋਂ ਬਾਅਦ ਇਹ ਵਿਵਸਥਾ ਕਮਜ਼ੋਰ ਹੋਈ ਆ। ਅੱਜ ਆਪਾਂ ਖਾਣ ਬੈਠ ਬੈਠ ਜਾਂਦੇ, ਸਾਂਝੇ ਤੌਰ 'ਤੇ ਸਾਂਝੀਆਂ ਜਗ੍ਹਾਵਾਂ 'ਤੇ ਆ ਜਾ ਸਕਦੇ ਹਾਂ, ਲੇਕਿਨ ਉਹ ਜਿਹੜਾ ਜਾਤੀਵਾਦ ਵਾਲਾ, ਜਿਹੜਾ ਛੂਆਛਾਤ ਵਾਲਾ, ਅਨਟੱਚੇਬਿਲਟੀ ਵਾਲਾ, ਕਦੀ ਕਦੀ ਸਾਡੇ ਸਾਹਮਣੇ ਇਨ ਪ੍ਰੈਕਟਿਸ ਸਾਹਮਣੇ ਆਉਂਦਾ, ਕਦੀ ਬਾਈ ਵਰਡ ਸਾਹਮਣੇ ਆਉਂਦਾ ਆ, ਉਹ ਸੋਚ ਸਾਹਮਣੇ ਆਉਂਦੀ ਆ। ਉਹਦੇ 'ਤੇ ਹਾਲਾਂਕਿ ਕੰਸਟੀਟਿਊਸ਼ਨ ਦੇ ਦਾਇਰੇ ਦੇ ਵਿੱਚ ਬਹੁਤ ਸਾਰੇ ਕਾਨੂੰਨ ਨੇ ਜਿਹੜੇ ਉਹਨਾਂ 'ਤੇ ਕਾਰਵਾਈਆਂ ਕਰਦੇ ਨੇ, ਔਰ ਇਹ ਜਿੱਦਾਂ ਜਿੱਦਾਂ ਕਾਨੂੰਨ ਸਖਤੀ ਨਾਲ ਲਾਗੂ ਹੋਣਗੇ, ਉੱਦਾਂ ਉੱਦਾਂ ਹੀ ਜਿਹੜਾ ਹੈਗਾ ਜਾਤੀ ਵਿਵਸਥਾ ਖਤਮ ਹੁੰਦੀ ਜਾਏਗੀ।
ਲੱਗਦਾ ਕਿ ਹਲੇ ਕਾਨੂੰਨਾਂ 'ਚ ਹੋਰ ਕਮੀਆਂ ਆ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਅੱਗੇ ਵਾਸਤੇ ਇੱਦਾਂ ਦੀ ਸਥਿਤੀ ਨਾ ਪੈਦਾ ਹੋਵੇ, ਕਿਉਂਕਿ ਇੱਕ Raja Wrring ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਨੇ ਇੱਕ ਸਟੇਜ ਤੋਂ ਇੰਨੀ ਵੱਡੀ ਗੱਲ ਕਹਿਤੀ।
ਦੇਖੋ, ਉਹਦੇ ਵਿੱਚ ਉੱਨੀ ਸੌ ਬਾਹਠ ਦੇ ਵਿੱਚ ਮਾਨਯੋਗ ਗ੍ਰਹਿ ਮੰਤਰੀ ਉਸ ਵੇਲੇ ਚੁਰਾਸੀ ਦੇ ਵਿੱਚ ਸੀਗੇ, ਉਹ ਉੱਨੀ ਸੌ ਬਾਹਠ 'ਚ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ ਔਰ ਬੰਬੇ ਖਾਲਸਾ ਕਾਲਜ ਤੋਂ ਉਹ ਗ੍ਰੈਜੂਏਟ ਬੀ ਏ ਆਨਰ ਸੀਗੇ ਔਰ ਪੋਸਟ ਗ੍ਰੈਜੂਏਟ ਵੀ ਉੱਥੋਂ ਹੀ ਆ ਉਹਨਾਂ ਦੀ। ਔਰ ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਬੰਦੇਲਖੰਡ ਯੂਨੀਵਰਸਿਟੀ ਤੋਂ ਡਾਕਟਰੇਟ ਕੀਤੀ ਆ। ਫਿਰ ਉਹ ਅੱਠ ਵਾਰੀ ਦੇ ਮੈਂਬਰ ਪਾਰਲੀਮੈਂਟ ਨੇ। ਫਿਰ ਉਹ National Commission for Schedule Caste ਉਹਦੇ ਚੇਅਰਪਰਸਨ ਰਹੇ ਨੇ ਛੇ ਸਾਲ। ਫਿਰ ਉਹ ਬਿਹਾਰ ਦੇ ਗਵਰਨਰ ਤੱਕ ਰਹੇ ਨੇ। ਤਾਂ ਸਾਨੂੰ ਅਜਿਹੀਆਂ ਸ਼ਖਸੀਅਤਾਂ ਨੇ, ਉਹ ਸਾਰੀਆਂ ਜਾਤਾਂ 'ਚ ਨੇ, ਸਾਰੇ ਧਰਮਾਂ 'ਚ ਨੇ। ਭਾਰਤ ਦੇਸ਼ ਦੀਆਂ ਪ੍ਰਮੁੱਖ ਸ਼ਖਸੀਅਤਾਂ ਬਾਰੇ ਸਾਨੂੰ ਜਿਹੜਾ ਹੈਗਾ ਆਪਣੇ ਸ਼ਬਦਾਂ ਦੀ ਚੋਣ ਕਰਨ ਵੇਲੇ ਜ਼ਰੂਰ ਜਿਹੜਾ ਹੈਗਾ ਉਹ ਆ ਜਿਹੜੀ ਬੱਤੀ ਦੰਦਾਂ ਪਿੱਛੇ ਆ, ਇਹਨੂੰ ਜ਼ਰੂਰ ਕੰਟਰੋਲ 'ਚ ਰੱਖਣਾ ਚਾਹੀਦਾ, ਕਿਉਂਕਿ ਇਹ ਕਹਿੰਦੇ ਆ ਵੀ ਜੀਭ ਜਿਹੜੀ ਆ ਇਹਦੇ 'ਚ ਹੱਡੀ ਨਹੀਂ ਹੈਗੀ, ਪਰ ਇਹ ਹੱਡੀਆਂ ਨੂੰ ਵਖਤ ਪਾ ਦਿੰਦੀ ਆ। ਇਸੇ ਤਰ੍ਹਾਂ ਦੇ ਨਾਲ ਜਿਹੜੇ ਸ਼ਬਦ ਵਾ, ਇਹ ਬੰਦੇ ਨੂੰ ਮਾਰ ਤਾਂ ਨਹੀਂ ਸਕਦੇ ਸਾਹਮਣੇ ਵਾਲੇ ਨੂੰ ਜਿਹਦੇ ਬਾਰੇ ਬੋਲਿਆ ਜਾਂਦਾ, ਪਰ ਜਿਹੜਾ ਗਲਤ ਬੋਲ ਜਾਏ ਉਹਨੂੰ ਜ਼ਰੂਰ ਕਿਤੇ ਇਫੈਕਟ ਕਰਦੇ ਆ, ਮਾਰ ਦਿੰਦੇ ਆ। ਸ਼ਬਦਾਂ ਦੀ ਚੋਣ ਸਾਡੇ ਵਰਗੇ ਰਾਜਨੀਤਿਕ ਬੰਦਿਆਂ ਨੂੰ, ਪੋਲੀਟੀਸ਼ੀਅਨਾਂ ਨੂੰ ਬਹੁਤ ਸੋਚ ਸਮਝ ਕੇ ਕੀਤੀ ਜਾਣੀ ਚਾਹੀਦੀ ਆ। ਇਹਦੇ ਲਈ ਤਾਂ ਮੈਂ ਬਿਲਕੁਲ ਜਿਹੜਾ ਇਸ ਮਾਮਲੇ 'ਚ ਇਹ ਤਾਂ ਹਾਰਡਕੋਰ ਰੂਲ ਹੈ, ਇਹਨੂੰ ਫੋਲੋ ਕਰਨਾ ਚਾਹੀਦਾ।
ਛੇ ਨਵੰਬਰ ਨੂੰ ਕੀ ਹੋਵੇਗਾ ਕਿ ਉਹਨੇ ਮਾਫੀ ਵੀ ਮੰਗ ਲਈ ਹੈ, ਤੁਹਾਡਾ ਆਪਣਾ ਕੀ ਮੰਨਣਾ ਕਿ ਜਦੋਂ ਮਾਫੀ ਮੰਗ ਲਈ ਮਾਫ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਦੇਖੋ, ਮੈਂ ਨਿੱਜੀ ਤੌਰ ਦੇ ਉੱਤੇ ਇਹ ਇਹ ਕਿਉਂਕਿ ਅੱਜ ਜਿਹੜਾ ਆ ਰਿਪੋਰਟ ਮੈਨੂੰ ਲੱਗਦਾ ਸੀ ਕਿ ਰਿਟਰਨਿੰਗ ਆਫੀਸਰ ਵੱਲੋਂ ਜਿਹੜੀ ਉਹ ਆਏਗੀ ਕੁਛ ਨਾ ਕੁਛ ਇੱਦਾਂ ਦੀ ਕਿ ਅਸੀਂ ਜਿਹੜਾ ਇਹਨਾਂ ਨੂੰ ਦੋ ਦਿਨ ਦੇ ਲਈ ਚੋਣ ਪ੍ਰਚਾਰ ਰੋਕ ਦਿੱਤਾ ਆ ਜਾਂ ਗਿਆਰਾਂ ਤਰੀਕ ਤੱਕ ਇਹਨਾਂ ਨੂੰ ਆਪਾਂ ਜ਼ਿਲ੍ਹੇ ਤੋਂ, ਵਿਧਾਨ ਸਭਾ ਤੋਂ ਬਾਹਰ ਇਹਨਾਂ ਦੀ ਰਾਜਨੀਤਿਕ, ਸਮਾਜਿਕ ਔਰ ਆਰਥਿਕ ਹਰ ਤਰ੍ਹਾਂ ਦੀ ਗਤੀਵਿਧੀ ਰੋਕ ਦਿੱਤੀ ਆ। ਲੇਕਿਨ ਇਲੈਕਸ਼ਨ ਬਾਡੀ ਵੱਲੋਂ, ਰਿਟਰਨਿੰਗ ਆਫੀਸਰ ਵੱਲੋਂ ਇਹੋ ਜਿਹਾ ਕੁਛ ਵੀ ਨਾ ਆਉਣਾ। ਚੌਵੀ ਘੰਟੇ ਦਾ ਨੋਟਿਸ ਹੈ, ਚੌਵੀ ਘੰਟੇ ਦਾ ਨੋਟਿਸ ਵੀ ਪੂਰੇ ਛੇ ਵੱਜ ਗਏ ਆ। ਇਹ ਵੀ ਤਕਰੀਬਨ ਲਗਭਗ ਚੌਵੀ ਘੰਟੇ ਚੋਣ ਅਫਸਰ ਦੇ ਪੂਰੇ ਹੋ ਗਏ ਆ। ਔਰ ਉੱਤੇ ਛੇ ਨਵੰਬਰ ਨੂੰ, ਕਿਉਂਕਿ ਮੈਂ ਵੀ ਇੱਥੇ ਮੰਥਨ ਕਰਨਾ ਆ, ਵਿਚਾਰ ਮੰਥਨ ਕਰਨਾ ਆ ਔਰ ਜਿਹੜੇ ਲੀਗਲ ਐਕਸਪਰਟ ਨੇ ਉਹਨਾਂ ਦੀ ਸਲਾਹ ਲੈਣੀ ਆ, ਸਮਾਜਿਕ ਸੌਹਾਰਦ ਨੂੰ ਦੇਖਣਾ ਆ, ਸੋਸ਼ਲੀ ਬ੍ਰਦਰਹੁੱਡ ਨੂੰ ਦੇਖਣਾ ਆ, ਪੋਲੀਟੀਕਲੀ ਜਿਹੜਾ ਹੈਗਾ ਆ ਉਹ ਇਸ ਤਰੀਕੇ ਨਾਲ ਆਪਾਂ ਸਖਤਾਈ ਕਰਨੀ ਚਾਹੁੰਦੇ ਆ ਕਿ ਅਗਾਂਹ ਤੋਂ ਇਹੋ ਜਿਹਾ ਕੋਈ ਪ੍ਰਬੰਧ ਨਾ ਹੋ ਸਕੇ, ਇਹੋ ਜਿਹੇ ਬੁਲਾਰੇ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ ਉਹ ਆਪਣੇ 'ਤੇ ਸੰਜਮ ਰੱਖਣ।
ਬਿਲਕੁਲ ਸਨ, ਇਹ ਸਨ ਜਸਵੀਰ ਗੜ੍ਹੀ ਜੀ, ਕਿਉਂਕਿ ਅੱਜ ਹੱਕਾਂ ਦੀ ਲੜਾਈ ਲੜ ਰਹੇ ਆ ਐਸਸੀ ਕਮਿਸ਼ਨ ਦੇ, ਕਿਉਂਕਿ ਸੈਕਟਰੀਏਟ ਦੇ ਵਿੱਚ ਆਉਂਦੇ ਆ, ਤੁਸੀਂ ਬਹੁਤ ਸਾਰੇ ਮਾਮਲੇ ਦੇਖਦੇ ਹੋਣੇ ਆ, ਉਹ ਐਸਸੀਆਂ ਨਾਲ ਜ਼ਰੂਰ ਸੰਬੰਧਿਤ ਹੁੰਦੇ ਆ ਪਰ ਹੋਰ ਕਾਸਟਾਂ ਦਾ ਵੀ ਆ ਕੇ ਮਾਨ ਸਨਮਾਨ ਕਰਦੇ ਆ। ਅੱਜ ਹੱਕਾਂ ਦੀ ਲੜਾਈ ਸਰਦਾਰ Jasvir Singh Garhi S C Commission Chairman Punjab ਲੜ ਰਹੇ ਆ ਤੇ ਤੁਸੀਂ ਪੰਜਾਬੀ ਤਿੰਨ ਸੌ ਪੈਂਹਠ ਦੇਖ ਰਹੇ ਹੋ ਤੇ ਜਿਹਨੇ ਫੋਲੋ ਨਹੀਂ ਕੀਤਾ ਫੋਲੋ ਕਰ ਰਹੇ ਹੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।